ਪ੍ਰੈਸ ਕਾਨਫਰੰਸ ਹੈ, Union Budget 2024 ਨੂੰ ਲੈ ਕੇ ਹੈ।
ਕੁਝ ਗੱਲਾਂ ਦੇ ਉੱਤੇ ਚਾਨਣਾ ਪਾਉਣ ਲਈ ਕਿ ਕਿਵੇਂ ਬਜਟ ਨਾ ਸਿਰਫ ਹਿੰਦੁਸਤਾਨ ਦੇ ਲਈ ਬਲਕਿ ਪੰਜਾਬ ਦੇ ਲਈ ਵੀ ਤਰੱਕੀ ਦੇ ਨਵੇਂ ਰਾਹ ਖੋਲ੍ਹਣ ਲਈ ਮੁਫੀਦ ਹੈ। ਕਿਸ ਪ੍ਰਕਾਰ ਦੇ ਕਦਮ, ਕਿਸ ਪ੍ਰਕਾਰ ਦਾ ਫਾਇਦਾ ਜਿੱਥੇ ਦੇਸ਼ ਦੇ ਬਾਕੀ ਲੋਕਾਂ ਨੂੰ ਮਿਲਣਾ ਹੈ, ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਮਿਲਣਾ ਹੈ। ਤੇ ਕੁਝ ਗੱਲਾਂ, ਕੁਝ ਆਂਕੜੇ ਮੈਂ ਤੁਹਾਡੇ ਸਾਹਮਣੇ ਜ਼ਰੂਰ ਅੱਜ ਰੱਖਣੇ ਚਾਹਾਂਗਾ। ਜਿਵੇਂ ਕਿ ਬਜਟ ਰੱਖਦੇ ਹੋਏ ਸਾਡੇ ਵਿੱਤ ਮੰਤਰੀ ਜੀ ਨੇ ਇਸ ਗੱਲ ਨੂੰ ਬੜਾ ਸਪਸ਼ਟ ਕੀਤਾ ਸੀ ਕਿ ਇਹ ਬਜਟ ਦਾ ਪੂਰਾ ਜਿਹੜਾ ਫੋਕਸ ਹੈ, ਉਹ ਦੇਸ਼ ਦੇ ਚਾਰ ਵਰਗਾਂ ਤੇ ਹੈ। ਪ੍ਰਧਾਨ ਮੰਤਰੀ ਜੀ ਵੀ ਇਹ ਗੱਲ ਨੂੰ ਪਹਿਲਾਂ ਕਹਿੰਦੇ ਰਹੇ ਹੈ ਕਿ ਮੇਰੇ ਲਈ ਦੇਸ਼ 'ਚ ਚਾਰ ਹੀ ਜਾਤੀਆਂ ਹੈ, ਗਰੀਬ ਹੈ, ਕਿਸਾਨ ਹੈ, ਮਹਿਲਾ ਹੈ ਔਰ ਨੌਜਵਾਨ ਹੈ। ਸੋ ਇਸ ਬਜਟ ਦਾ ਵੀ ਪੂਰਾ ਫੋਕਸ ਇਹਨਾਂ ਚਾਰ ਵਰਗਾਂ ਤੇ ਰਿਹਾ ਔਰ ਨੌ ਪ੍ਰਾਇਓਰਟੀਜ਼ ਜਿਹੜੀਆਂ ਹੈ, ਦੇਸ਼ ਲਈ ਜਿਹੜੇ ਨੌ ਇੰਪੋਰਟੈਂਟ ਕੰਮ ਕਰਨ ਵਾਲੇ ਨੇ, ਉਹਦਾ ਇਸ ਬਜਟ ਦੇ ਉੱਤੇ ਕੇਂਦਰ ਸਰਕਾਰ ਨੇ ਫੋਕਸ ਕੀਤਾ। ਔਰ ਸਭ ਤੋਂ ਪਹਿਲੀ ਜਿਹੜੀ ਪ੍ਰਾਇਓਰਟੀ ਹੈ ਇਸ ਬਜਟ ਦੀ, ਉਹ ਹੈ ਐਗਰੀਕਲਚਰ ਦੀ ਪ੍ਰੋਡਕਟਿਵਿਟੀ ਨੂੰ ਕਿਵੇਂ ਵਧਾਇਆ ਜਾਏ। ਹੁਣ ਜਦੋਂ ਦੇਸ਼ ਦੀ ਵਿੱਤ ਮੰਤਰੀ ਪਾਰਲੀਮੈਂਟ 'ਚ ਖੜੀ ਹੋ ਕੇ ਇਹ ਗੱਲ ਕਹਿ ਰਹੀ ਹੈ ਕਿ ਪ੍ਰੋਡਕਟਿਵਿਟੀ ਵਧਾਣੀ ਹੈ ਐਗਰੀਕਲਚਰ ਦੀ, ਤੇ ਉਹਦਾ ਲਾਭ ਕਿਹਨੂੰ ਮਿਲਣਾ ਹੈ? ਨਿਸ਼ਚਿਤ ਰੂਪ ਨਾਲ ਦੇਸ਼ ਦੇ ਕਿਸਾਨ ਨੂੰ ਮਿਲਣਾ ਹੈ। ਤੇ ਅਗਰ ਪ੍ਰੋਡਕਟਿਵਿਟੀ ਵਧੇਗੀ ਤੇ ਪੰਜਾਬ ਦਾ ਸੂਬਾ ਜਿਹੜਾ ਐਗਰੀਕਲਚਰ ਲਈ ਜਾਣਿਆ ਜਾਂਦਾ ਹੈ, ਕਿਆ ਉਹਦੇ ਕਿਸਾਨਾਂ ਨੂੰ ਲਾਭ ਨਹੀਂ ਮਿਲੇਗਾ? ਇਸ ਕਰਕੇ ਪਹਿਲੀ ਪ੍ਰਾਇਓਰਟੀ ਉਹ ਹੈ ਜਿਹਦਾ ਸਭ ਤੋਂ ਜ਼ਿਆਦਾ ਲਾਭ ਪੰਜਾਬ ਨੂੰ ਮਿਲਣਾ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਦੂਸਰੀ ਜਿਹੜੀ ਪ੍ਰਾਇਓਰਟੀ ਸਰਕਾਰ ਨੇ ਰੱਖੀ, ਉਹ ਰੱਖੀ ਇੰਪਲੋਇਮੈਂਟ ਜਨਰੇਸ਼ਨ ਤੇ, ਕਿ ਰੁਜ਼ਗਾਰ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਪੈਦਾ ਹੋਣ ਔਰ ਰੁਜ਼ਗਾਰ ਪੈਦਾ ਕਰਨ ਦੇ ਨਾਲ ਨਾਲ ਸਕਿੱਲ ਡਿਵੈਲਪਮੈਂਟ, ਕਿਵੇਂ ਆਪਣੀ ਯੂਥ ਨੂੰ, ਕਿਵੇਂ ਆਪਣੀ ਵਰਕਫੋਰਸ ਨੂੰ ਸਕਿਲਡ ਕੀਤਾ ਜਾ ਸਕੇ। ਸੋ ਇਹ ਦੂਸਰੀ ਪ੍ਰਾਇਓਰਟੀ ਇਸ ਬਜਟ ਦੀ ਹੈ, ਇੰਪਲੋਇਮੈਂਟ ਐਂਡ ਸਕਿੱਲ ਡਿਵੈਲਪਮੈਂਟ। ਤੀਸਰਾ, ਹਿਊਮਨ ਰਿਸੋਰਸ ਨੂੰ ਕਿਵੇਂ ਸਟਰੈਂਥਨ ਕਰਨਾ ਔਰ ਸੋਸ਼ਲ ਜਸਟਿਸ, ਯਾਨੀ ਜੋ ਦੇਸ਼ ਦੇ ਅੰਦਰ ਗਰੀਬ ਲੋਕ ਨੇ, ਪਿਛੜੀਆਂ ਜਾਤੀਆਂ ਹੈ, ਪਿੰਡਾਂ 'ਚ ਰਹਿਣ ਵਾਲੇ, ਦੂਰ ਦਰਾਜ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਕਿਵੇਂ ਇੰਪਾਵਰ ਕੀਤਾ ਜਾਵੇ, ਉਹਨਾਂ ਤੱਕ ਕਿਵੇਂ ਲਾਭ ਪਹੁੰਚੇ। ਚੌਥਾ, ਸਰਵਿਸ ਸੈਕਟਰ। ਅਸੀਂ ਸਭ ਜਾਣਦੇ ਹਾਂ ਕਿ ਇਕਨੋਮੀ 'ਚ ਇਸ ਵੇਲੇ ਸਭ ਤੋਂ ਜ਼ਿਆਦਾ ਰੁਜ਼ਗਾਰ ਜੇ ਦੇਸ਼ 'ਚ ਔਰ ਦੁਨੀਆ 'ਚ ਕੋਈ ਪੈਦਾ ਕਰ ਰਿਹਾ ਤਾਂ ਉਹ ਸਰਵਿਸ ਸੈਕਟਰ ਪੈਦਾ ਕਰ ਰਿਹਾ। ਆਪਣਾ ਮੀਡੀਆ ਵੀ ਸਰਵਿਸ ਸੈਕਟਰ 'ਚ ਆਉਂਦਾ ਹੈ, IT service sector 'ਚ ਆਉਂਦਾ ਹੈ, ਮੈਡੀਕਲ ਦੀਆਂ ਸੇਵਾਵਾਂ, ਸਭ ਪ੍ਰਕਾਰ ਦੀਆਂ ਜਿਹੜੀਆਂ ਸੇਵਾਵਾਂ ਸਰਵਿਸ ਸੈਕਟਰ 'ਚ ਨੇ। ਸੋ ਸਰਵਿਸ ਸੈਕਟਰ ਨੂੰ ਕਿਵੇਂ ਸਟਰੈਂਥਨ ਕਰਨਾ ਹੈ। ਪੰਜਵੀਂ ਪ੍ਰਾਇਓਰਟੀ ਅਰਬਨ ਡਿਵੈਲਪਮੈਂਟ, ਸ਼ਹਿਰਾਂ ਦਾ ਕਿਵੇਂ ਵਿਕਾਸ ਹੋਏ। ਅਸੀਂ ਅੱਜ ਮੋਹਾਲੀ 'ਚ ਬੈਠੇ ਹਾਂ, ਪਿਛਲੇ 7 ਸਾਲ ਤੋਂ ਮੈਂ ਹੁਣੇ ਹੁਣੇ ਖਰੜ ਤੋਂ ਆਇਆ, ਖਰੜ ਵਾਲੇ ਰੋ ਰਹੇ ਸੀ, ਪਹਿਲਾਂ ਕਾਂਗਰਸ ਦੀ ਜਾਨ ਨੂੰ ਰੋਂਦੇ ਸੀ, ਹੁਣ ਆਮ ਆਦਮੀ ਪਾਰਟੀ ਦੀ ਜਾਨ ਨੂੰ ਰੋ ਰਹੇ ਸੀ, ਸਾਡੇ ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ, ਪਾਣੀ ਕਲੌਗ ਹੋ ਰਿਹਾ। ਕਿਉਂ? ਕਿਉਂਕਿ ਅਰਬਨ ਡਿਵੈਲਪਮੈਂਟ ਪ੍ਰਾਇਓਰਟੀ 'ਚ ਨਹੀਂ ਹੈ। ਸੋ ਕੇਂਦਰ ਸਰਕਾਰ ਨੇ ਆਪਣੇ ਬਜਟ 'ਚ ਅਰਬਨ ਡਿਵੈਲਪਮੈਂਟ ਨੂੰ ਪ੍ਰਾਇਓਰਟੀ ਤੇ ਰੱਖਿਆ। ਇਹਦੇ ਨਾਲ ਨਾਲ ਐਨਰਜੀ ਸਿਕਿਉਰਿਟੀ, ਕਿਉਂਕਿ ਜੋ ਕੁਝ ਵੀ ਅੱਜ ਦੇਸ਼ 'ਚ ਹੋ ਰਿਹਾ ਹੈ, ਚਾਹੇ ਉਹ ਇਲੈਕਟ੍ਰਿਸਿਟੀ ਹੈ, ਚਾਹੇ ਬਾਕੀ ਐਨਰਜੀ ਦੇ ਸੋਰਸ ਨੇ। ਐਨਰਜੀ ਨੂੰ ਸਿਕਿਉਰ ਕਰਨਾ, ਐਨਰਜੀ ਨੂੰ ਬਣਾਉਣਾ ਬੜਾ ਵੱਡਾ ਇੱਕ ਕੰਮ ਹੈ। ਸੱਤਵੀਂ ਪ੍ਰਾਇਓਰਟੀ ਇਨਫਰਾਸਟ੍ਰਕਚਰ ਹੈ। ਸੜਕਾਂ, ਹਾਈਵੇ, ਰੇਲਵੇ, ਪੋਰਟਸ, ਬੰਦਰਗਾਹਾਂ, ਰੇਲਵੇ ਲਾਈਨਾਂ, ਇਹ ਬਜਟ ਦੀ ਪ੍ਰਾਇਓਰਟੀ ਹੈ। ਔਰ ਅੱਠਵੀਂ ਜਿਹੜੀ ਪ੍ਰਾਇਓਰਟੀ ਹੈ, ਜਿੱਥੇ ਪਿਛਲੀਆਂ ਕਿਸੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਅਗਰ ਦੁਨੀਆ 'ਚ ਕੋਈ ਦੇਸ਼ ਤਾਕਤਵਰ ਬਣੇ ਨੇ, ਉਹਦੇ ਕਰਕੇ ਬਣੇ ਨੇ, ਉਹ ਨਾ ਇਨੋਵੇਸ਼ਨ, ਰਿਸਰਚ ਐਂਡ ਡਿਵੈਲਪਮੈਂਟ, ਨਵੀਆਂ ਨਵੀਆਂ ਖੋਜਾਂ। ਉਹਦੇ ਲਈ ਸਰਕਾਰ ਨੇ ਫੰਡ ਵਧਾਇਆ ਹੈ, ਕਿਵੇਂ ਰਿਸਰਚ ਹੋਏ, ਕਿਵੇਂ ਇਨੋਵੇਸ਼ਨ ਹੋਏ। ਔਰ ਨੌਵੀਂ ਪ੍ਰਾਇਓਰਟੀ ਸੀ ਨੈਕਸਟ ਜਨਰੇਸ਼ਨ ਰਿਫਾਰਮਸ। ਦੇਸ਼ 'ਚ ਬਹੁਤ ਸਾਰੇ ਰਿਫਾਰਮਸ ਕਰਨ ਦੀ ਲੋੜ ਹੈ, ਜਿਵੇਂ ਟੈਕਸ ਦੇ ਅੰਦਰ ਰਿਫਾਰਮ ਹੋ ਰਹੇ ਨੇ, ਉਵੇਂ ਸਰਵਿਸਿਜ਼ 'ਚ ਰਿਫਾਰਮ ਕਰਨੇ ਆ। ਸੋ ਐਸੀਆਂ ਨੌ ਪ੍ਰਾਇਓਰਟੀਜ਼ ਦੇ ਆਧਾਰ ਤੇ ਕੇਂਦਰ ਦਾ ਇਹ ਬਜਟ ਆਇਆ ਔਰ ਇੱਕ ਅੱਛੇ, ਮਜ਼ਬੂਤ, ਖੁਸ਼ਹਾਲ ਦੇਸ਼, ਜਿਹਨੂੰ ਮੋਦੀ ਜੀ ਕਹਿੰਦੇ ਆ ਕਿ ਅਸੀਂ ਵਿਕਸਿਤ ਦੇਸ਼ ਬਣਨਾ ਹੈ 2047 ਤੱਕ, ਬਹੁਤ ਹੋ ਗਿਆ ਵਿਕਾਸਸ਼ੀਲ ਦੇਸ਼ ਬਣਨਾ, ਉਹਦੀ ਇੱਕ ਨੀਂਹ ਰੱਖਣ ਵਾਲਾ, ਉਹਦੀ ਫਾਊਂਡੇਸ਼ਨ ਰੱਖਣ ਵਾਲਾ ਆਪਣਾ ਇਹ ਬਜਟ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।